ਲਓ ਜੀ ਦੋਸਤੋ, ਅਸੀਂ ਮਨਾਲੀ ਘੁੰਮ ਕੇ ਉੱਥੋਂ ਚੱਲ ਪਏ ਸੀ। ਅਸੀਂ ਚੱਲ ਕੇ ਭੁੰਤਰ ਤੋਂ ਅਸੀਂ ਟਰਨ ਲੈ ਲਿਆ ਮਨੀਕਰਨ ਸਾਹਿਬ ਵੱਲ, ਤੇ ਇੱਥੇ ਜਾਮ ਬਹੁਤ ਜ਼ਿਆਦਾ। ਤਕਰੀਬਨ ਕਹਿੰਦੇ ਆ ਆ ਜਿਹੜਾ ਤੀਹ ਕਿਲੋਮੀਟਰ ਦਾ ਜਿਹੜਾ ਰਸਤਾ ਹੈਗਾ, ਇਹ ਦੋ ਘੰਟੇ ਦੇ ਵਿੱਚ ਪਾਰ ਹੋਊਗਾ, ਇੰਨਾ ਵੱਡਾ ਜਾਮ ਆ। ਬੜੀ ਮੁਸ਼ਕਲ ਨਾਲ ਕੋਈ ਗੱਡੀ ਅੱਗੇ ਤੁਰਦੀ ਆ। ਇਹ ਮੈਂ ਤੁਹਾਨੂੰ ਦਿਖਾਵਾਂ, ਤੇ ਜਾਮ ਇੰਨਾ ਜ਼ਿਆਦਾ ਤੁਸੀਂ ਦੇਖ ਸਕਦੇ ਹੋ।
ਜਾਮ ਬਹੁਤ ਸੀਗੇ ਜੀ। ਜਾਮ ਹੋਣ ਕਰਕੇ ਅਸੀਂ ਬਹੁਤ ਲੇਟ ਪਹੁੰਚੇ ਹਾਂ ਅਤੇ ਰੂਮ ਵਗੈਰਾ ਲੈ ਕੇ ਰੈਸਟ ਕੀਤੀ। ਸਵੇਰੇ ਅਸੀਂ ਆਏ ਹਾਂ ਗੁਰੂ ਘਰ ਮੱਥਾ ਟੇਕਣ। ਬਹੁਤ ਆਨੰਦ ਆਇਆ ਜੀ, ਕਿਉਂਕਿ ਗੁਰੂ ਘਰ ਬਹੁਤ ਪੋਜ਼ੀਟਿਵ ਵਾਈਬਸ ਨੇ। ਅਤੇ ਜੇ ਕੋਈ ਬੰਦਾ ਕੁਦਰਤ ਨਾਲ ਜੁੜਨਾ ਚਾਹੁੰਦਾ ਨਾ, ਤੇ ਮੇਰੇ ਹਿਸਾਬ ਨਾਲ Manikaran Sahib is the best place, ਕਿਉਂਕਿ ਕੁਦਰਤ ਨੂੰ ਬਹੁਤ ਨੇੜਿਓਂ ਬੰਦਾ ਮਹਿਸੂਸ ਕਰ ਸਕਦਾ, ਕੁਦਰਤ ਨੂੰ ਬਹੁਤ ਨੇੜਿਓਂ ਬੰਦਾ ਮਾਣ ਸਕਦਾ। ਇਹ ਬਹੁਤ ਸੋਹਣੀ ਇੱਕ ਜਗ੍ਹਾ, ਵਿਊ ਬਹੁਤ ਸੋਹਣਾ। ਇੱਥੇ ਤੁਸੀਂ ਦੇਖ ਸਕਦੇ ਹੋ ਦਰਬਾਰ ਸਾਹਿਬ ਦੇ ਬੈਕ ਸਾਈਡ ਤੋਂ ਇੱਥੇ ਪਾਰਵਤੀ ਨਦੀ ਦਾ ਵਿਊ ਦਿਖਦਾ, ਬਹੁਤ ਸੋਹਣਾ ਵਿਊ ਆ। ਅਤੇ ਕਦੇ ਵੀ ਤੁਸੀਂ ਆਓ ਇੱਧਰ ਅਤੇ ਮਨੀਕਰਨ ਸਾਹਿਬ ਜ਼ਰੂਰ, ਮੈਂ ਰਿਕਮੈਂਡ ਕਰਾਂਗਾ, ਤੁਸੀਂ ਮਨੀਕਰਨ ਸਾਹਿਬ ਆ ਕੇ ਜ਼ਰੂਰ ਜਾਇਓ। ਮੱਥਾ ਟੇਕ ਕੇ ਅਸੀਂ ਅਜੇ ਬੈਠੇ ਹੀ ਸੀਗੇ ਅਤੇ ਅਰਦਾਸ ਸਟਾਰਟ ਹੋ ਗਈ ਸੀ, ਅਤੇ ਅਸੀਂ ਵੀ ਸੋਚਿਆ ਕਿ ਅਰਦਾਸ ਦੇ ਵਿੱਚ ਸ਼ਾਮਲ ਹੋਈਏ, ਹੋਣਾ ਜ਼ਰੂਰੀ ਹੈ, ਚਾਹੀਦਾ ਵੀ ਹੈ, ਅਤੇ ਇੱਥੋਂ ਹੁਕਮਨਾਮਾ ਸਾਹਿਬ ਲੈ ਕੇ ਹੀ ਇੱਥੋਂ ਜਾਈਏ ਬਾਹਰ। ਗੁਰਦੁਆਰਾ ਸਾਹਿਬ ਤੋਂ ਬਾਹਰ ਆ ਕੇ ਅਸੀਂ ਆ ਗਏ ਜੀ ਥੱਲੇ, ਅਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੇ ਹੈਗੀ ਜੀ ਹੌਟ ਕੇਵ, ਗਰਮ ਗੁਫਾ। ਅਤੇ ਗਰਮੀ ਦਾ ਪਤਾ ਸਾਨੂੰ ਬਾਹਰੋਂ ਹੀ ਲੱਗਣ ਲੱਗ ਪਿਆ ਸੀ, ਕਿਉਂਕਿ ਬੱਚੇ ਬਾਹਰੋਂ ਹੀ ਕਹਿਣ ਲੱਗ ਪਏ ਵੀ ਪੈਰ ਮੱਚ ਰਹੇ ਆ, ਪੈਰ ਮੱਚ ਰਹੇ ਆ। ਅਤੇ ਜਿਵੇਂ ਜਿਵੇਂ ਅਸੀਂ ਅੰਦਰ ਜਾਈ ਗਏ ਆ ਅਤੇ ਗਰਮੀ ਦਾ ਲੈਵਲ ਬਹੁਤ ਜ਼ਿਆਦਾ ਵੱਧ ਗਿਆ ਸੀ। ਅਤੇ ਵੈਸੇ ਚਲੋ ਅਸੀਂ ਫੋਨ ਦੀਆਂ ਫਲੈਸ਼ ਲਾਈਟਸ ਵਗੈਰਾ ਲਗਾ ਕੇ ਅਸੀਂ ਅੰਦਰ ਦੇਖਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਹਨੇਰਾ ਬਹੁਤ ਜ਼ਿਆਦਾ ਸੀ।
ਇੱਥੇ ਇੱਕ ਥੜਾ ਬਣਿਆ ਹੋਇਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਇੱਥੇ ਕਹਿੰਦੇ ਆ ਜੇ ਇੱਥੇ ਬੈਠਿਆ ਜਾਵੇ ਤਾਂ ਜਿਹੜੇ ਫਿਜ਼ੀਕਲੀ ਜੇ ਕੋਈ ਰੋਗ ਹੁੰਦਾ ਬੰਦੇ ਨੂੰ ਤੇ ਉਹ ਰੋਗ ਖਤਮ ਹੋ ਜਾਂਦੇ ਆ, ਬੰਦਾ ਫਿਜ਼ੀਕਲੀ ਠੀਕ ਹੋ ਜਾਂਦਾ। ਕਈ ਤਰ੍ਹਾਂ ਦੇ ਰੋਗ ਇੱਥੇ ਠੀਕ ਹੁੰਦੇ ਆ। ਜਿੰਨਾ ਵੀ ਟਾਈਮ ਰੁਕੇ ਆ, ਜ਼ੈਨੂ ਬਹੁਤ ਜ਼ਿਆਦਾ ਤੰਗ ਹੋਇਆ ਕਿਉਂਕਿ ਇਹਦੇ ਪੈਰ ਬਹੁਤ ਜ਼ਿਆਦਾ ਮੱਚ ਰਹੇ ਸੀ। ਕਹਿੰਦਾ ਬਾਹਰ ਚਲੋ, ਬਾਹਰ ਚਲੋ। ਬੜੀ ਮੁਸ਼ਕਿਲ ਨਾਲ ਉੱਥੇ ਟਾਈਮ ਲੰਘਾਇਆ ਅਸੀਂ ਜ਼ੈਨੂ ਕਰਕੇ। ਗੁਰਦੁਆਰਾ ਸਾਹਿਬ ਤੋਂ ਬਾਹਰ ਆ ਗਏ ਅਸੀਂ ਆ ਗਏ ਹਾਂ ਜੀ ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ ਸ਼ਿਵ ਮੰਦਿਰ। ਇਹ ਪ੍ਰਾਚੀਨ ਸ਼ਿਵ ਮੰਦਿਰ ਹੈ ਜੀ ਤੇ ਇੱਥੇ ਗਰਮ ਪਾਣੀ ਦਾ ਚਸ਼ਮਾ, ਜਿੱਥੇ ਜ਼ਿਆਦਾਤਰ ਜਿਹੜੀਆਂ ਸੰਗਤਾਂ ਆਉਂਦੀਆਂ ਨੇ ਤੇ ਚਾਵਲ ਵਗੈਰਾ ਤੇ ਚਨੇ ਵਗੈਰਾ ਆਪਦੇ ਬੋਇਲ ਕਰਕੇ ਲੈ ਕੇ ਜਾਂਦੇ। ਗਰਮ ਪਾਣੀ ਦਾ ਚਸ਼ਮਾ ਆ, ਤੁਸੀਂ ਦੇਖ ਸਕਦੇ ਹੋ ਇੱਥੇ ਗਰਮ ਪਾਣੀ ਦਾ ਚਸ਼ਮਾ। ਇੱਥੋਂ ਚਾਵਲ ਇੱਥੋਂ ਹੀ ਲੈ ਕੇ, ਇੱਥੋਂ ਬੋਇਲ ਕਰਕੇ ਆਪਦੇ ਘਰਾਂ ਨੂੰ ਲੈ ਕੇ ਜਾਂਦੇ ਆ ਬਤੌਰ ਪ੍ਰਸ਼ਾਦ। ਤੇ ਜਿੰਨੇ ਵੀ ਲੋਕ ਆਉਂਦੇ ਆ, ਮੋਸਟਲੀ ਲੋਕ ਇੱਥੇ ਚਾਵਲ ਵਗੈਰਾ ਗਰਮ ਕਰਕੇ ਆਪਦੇ ਉਬਾਲ ਕੇ ਲੈ ਕੇ ਜਾਂਦੇ ਆ। ਅਸੀਂ ਵੀ ਆਪਣੇ ਵਾਸਤੇ ਚਾਵਲ ਵਗੈਰਾ ਇੱਥੋਂ ਲੈ ਕੇ ਇੱਥੋਂ ਬੋਇਲ ਕੀਤੇ। ਉਸ ਤੋਂ ਬਾਅਦ ਮੰਦਿਰ ਦੇ ਵਿੱਚ ਥੋੜ੍ਹਾ ਰਸ਼ ਘੱਟ ਗਿਆ ਸੀਗਾ। ਅਸੀਂ ਮੰਦਿਰ ਦੇ ਵਿੱਚ ਮੱਥਾ ਟੇਕਿਆ, ਦਰਸ਼ਨ ਕੀਤੇ ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੰਦਿਰ ਦੇ ਬੈਕ ਸਾਈਡ ਤੇ ਪਾਰਵਤੀ ਨਦੀ ਦਾ ਵਿਊ ਬਹੁਤ ਸੋਹਣਾ, ਬਹੁਤ ਜ਼ਿਆਦਾ ਸੋਹਣਾ ਵਿਊ ਆ, ਪਰ ਡਰ ਵੀ ਓਨਾ ਹੀ ਲੱਗਦਾ। ਤੇ ਮੈਂ ਬੱਚਿਆਂ ਨੂੰ ਵਾਰ-ਵਾਰ ਕਹਿ ਰਿਹਾ ਜੀ ਤੇ ਇੰਜੋਏ ਕਰੋ, ਪਰ ਥੋੜ੍ਹਾ ਆਪਦਾ ਸੇਫ ਰਹਿ ਕੇ, ਕਿਉਂਕਿ ਸੇਫਟੀ ਪਹਿਲਾਂ ਜ਼ਰੂਰੀ ਆ। ਗੁਰਦੁਆਰਾ ਸਾਹਿਬ ਤੇ ਮੰਦਿਰ ਮੱਥਾ ਟੇਕਣ ਤੋਂ ਬਾਅਦ ਅਸੀਂ ਚੱਲ ਪਏ ਹਾਂ ਆਪਣੇ ਵਾਪਸੀ ਦੇ ਰਸਤੇ ਤੇ। ਮਨੀਕਰਨ ਸਾਹਿਬ ਤੋਂ ਚੱਲ ਕੇ ਅਸੀਂ ਜਾਵਾਂਗੇ ਹੁਣ ਭੁੰਤਰ। ਤੇ ਰਸਤੇ ਦੇ ਵਿੱਚ ਅਸੀਂ ਬਹੁਤ ਇੰਜੋਏ ਕੀਤਾ ਕਿਉਂਕਿ ਰਸਤਾ ਹੈ ਹੀ ਬਹੁਤ ਸੋਹਣਾ, ਕਿਉਂਕਿ ਜਦੋਂ ਅਸੀਂ ਆ ਰਹੇ ਸੀ ਉਦੋਂ ਰਾਤ ਦਾ ਟਾਈਮ ਸੀਗਾ, ਜਾਂਦੇ ਹੋਏ ਅਸੀਂ ਫੁੱਲ ਇੰਜੋਏ ਕੀਤਾ।
ਲਓ ਜੀ, ਮੇਰੇ ਪਿੱਛੇ ਆ ਭੁੰਤਰ, ਜਿੱਥੇ ਇਕੱਠੀਆਂ ਹੁੰਦੀਆਂ ਦਰਿਆ ਬਿਆਸ ਤੇ ਪਾਰਵਤੀ ਨਦੀ। ਇਹ ਦੋ ਰੰਗਾ ਪਾਣੀ ਆ, ਮਿਕਸ ਨਹੀਂ ਹੁੰਦਾ ਕਾਫੀ ਦੇਰ ਤੱਕ। ਇੱਥੇ ਦੋ ਰੰਗਾ ਪਾਣੀ ਦਿਸਦਾ, ਇੱਧਰਲੇ ਪਾਸੇ ਪਾਰਵਤੀ ਨਦੀ ਦਾ ਪਾਣੀ ਆ, ਪਰਲੇ ਪਾਸੇ ਬਿਆਸ ਦਰਿਆ ਦਾ ਪਾਣੀ ਹੈ ਜੀ, ਬਿਲਕੁਲ ਸਾਫ਼। ਇੱਧਰਲੇ ਪਾਸੇ ਗੰਧਲਾ ਪਾਣੀ ਹੈ ਪਾਰਵਤੀ ਨਦੀ ਦਾ, ਜਿਹੜੀ ਮਨੀਕਰਨ ਸਾਹਿਬ ਵਾਲੇ ਪਾਸੇ ਆਉਂਦੀ ਆ।
ਲਓ ਜੀ, ਭੁੰਤਰ ਪਹੁੰਚ ਕੇ ਸਾਨੂੰ ਪਤਾ ਲੱਗਿਆ ਕਿ ਭੁੰਤਰ ਦੇ ਵਿੱਚ ਵੀ ਇੱਕ ਇਤਿਹਾਸ ਗੁਰੂ ਘਰ ਹੈ, ਗੁਰੂ ਨਾਨਕ ਦੇਵ ਸਾਹਿਬ ਦੀ ਚਰਨ ਛੋਹ ਪ੍ਰਾਪਤ। ਤੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਬਿਲਕੁਲ ਨਾਲ ਦੀ ਨਾਲ ਅਸੀਂ ਗੁਰੂ ਘਰ ਪਹੁੰਚੇ ਹਾਂ ਦਰਸ਼ਨ ਕਰਨ ਵਾਸਤੇ, ਮੱਥਾ ਟੇਕਣ ਵਾਸਤੇ। ਇੱਥੇ ਗੁਰੂ ਨਾਨਕ ਦੇਵ ਸਾਹਿਬ ਮਰਦਾਨਾ ਜੀ ਦੇ ਨਾਲ ਆਏ ਸੀ। ਗੁਰੂ ਨਾਨਕ ਦੇਵ ਸਾਹਿਬ ਨੇ ਇੱਥੇ ਵਰ ਦਿੱਤਾ ਸੀ ਕਿ ਭੁੰਤਰ ਦੀ ਧਰਤੀ ਤੇ ਹਰੇਕ ਤਰ੍ਹਾਂ ਦਾ ਫਲ ਫਰੂਟ, ਹਰੇਕ ਤਰ੍ਹਾਂ ਦੀ ਖੇਤੀ ਹੋਣੀ ਸੰਭਵ ਹੋਊਗੀ, ਹਰੇਕ ਤਰ੍ਹਾਂ ਦੀ ਖੇਤੀ ਹੋਇਆ ਕਰੂਗੀ। ਤੇ ਜਿਹੜੇ ਆਪਾਂ ਫਰੂਟ ਵਗੈਰਾ ਇੱਥੇ ਆ ਕੇ ਖਾਂਦੇ ਆ ਤੇ ਉਹ ਗੁਰੂ ਨਾਨਕ ਦੇਵ ਸਾਹਿਬ ਦੇ ਵਰ ਸਦਕਾ ਹੀ ਆ। ਅਸੀਂ ਇਹਦੇ ਮੱਥਾ ਟੇਕਿਆ ਜੀ, ਸਾਨੂੰ ਬਹੁਤ ਆਨੰਦ ਆਇਆ ਕਿਉਂਕਿ ਇੱਥੇ ਬਹੁਤ ਪੋਜ਼ੀਟਿਵ ਵਾਈਬਸ ਨੇ, ਬਹੁਤ ਜੀਅ ਲੱਗਿਆ ਗੁਰੂ ਘਰ ਦੇ ਵਿੱਚ। ਤੁਸੀਂ ਵੀ ਜੇ ਕਿਤੇ ਮਨਾਲੀ ਸਾਈਡ ਆਉਂਦੇ ਹੋ, ਇੱਧਰ ਘੁੰਮਣ ਫਿਰਨ ਆਉਂਦੇ ਹੋ ਤੇ ਇੱਥੇ ਭੁੰਤਰ ਗੁਰੂ ਘਰ ਦੇ ਵਿੱਚ ਜ਼ਰੂਰ ਆ ਕੇ ਜਾਇਓ।
ਕਿਉਂਕਿ ਘੁੰਮਣ ਫਿਰਨ ਦੇ ਨਾਲ ਨਾਲ ਅਧਿਆਤਮ ਬਹੁਤ ਜ਼ਰੂਰੀ ਹੈ। ਮੱਥਾ ਟੇਕਣ ਤੋਂ ਬਾਅਦ ਅਸੀਂ ਆ ਗਏ ਜੀ ਲੰਗਰ ਹਾਲ ਦੇ ਵਿੱਚ। ਲੰਗਰ ਹਾਲ ਦੇ ਵਿੱਚ ਲੰਗਰ ਤਿਆਰ ਸੀ। ਹਰ ਟਾਈਮ ਇੱਥੇ ਲੰਗਰ ਤਿਆਰ ਮਿਲਦਾ ਜੀ ਅਤੇ ਬਿਲਕੁਲ ਬਹੁਤ ਜ਼ਿਆਦਾ ਸਾਫ਼ ਸਫਾਈ ਆ ਲੰਗਰ ਹਾਲ ਦੇ ਵਿੱਚ ਵੀ, ਅਤੇ ਲੰਗਰ ਬਹੁਤ ਜ਼ਿਆਦਾ ਸਵਾਦ ਸੀ। ਸੇਵਾਦਾਰ ਹਰ ਟਾਈਮ ਹਾਜ਼ਰ ਰਹਿੰਦੇ ਆ। ਜਿਨ੍ਹਾਂ ਨੂੰ ਵੀ ਇਹ ਗੁਰਦੁਆਰਾ ਸਾਹਿਬ ਬਾਰੇ ਪਤਾ, ਉਹ ਮਨਾਲੀ ਜਾਂਦਿਆਂ ਅਤੇ ਵਾਪਸ ਆਉਂਦਿਆਂ ਇੱਥੇ ਜ਼ਰੂਰ ਹੋ ਕੇ ਜਾਂਦੇ ਆ। ਲਓ ਜੀ, ਅਸੀਂ ਲੰਗਰ ਛਕਣ ਤੋਂ ਬਾਅਦ ਸੇਵਾ ਕਰਕੇ ਅਤੇ ਉਸ ਤੋਂ ਬਾਅਦ ਅਸੀਂ ਚੱਲ ਪਏ ਹਾਂ ਜੀ ਆਪਣੀ ਵਾਪਸੀ ਦੇ ਰਸਤੇ 'ਤੇ, ਕਿਉਂਕਿ ਸਫ਼ਰ ਬਹੁਤ ਲੰਮਾ ਜੀ ਅਤੇ ਆਲਰੇਡੀ ਲੇਟ ਹੋ ਗਏ ਸੀਗੇ, ਅਸੀਂ ਘਰ ਵੀ ਪਹੁੰਚਣਾ ਸੀ। ਅਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਜੀ ਵੀਡੀਓ ਨੂੰ, ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡੇ ਲਈ ਹੋਰ ਵਧੀਆ ਵਧੀਆ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। Thank you.